ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Punjabi Kitchen ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਬਿਲਕੁਲ ਹਲਵਾਈ ਵਰਗੀ, ਜਿਸ ਤਰ੍ਹਾਂ ਹਲਵਾਈ ਗੋਭੀ ਬਣਾਉਂਦੇ ਆ ਰੈਸਟੋਰੈਂਟ ਸਟਾਈਲ, ਉਹ ਗੋਭੀ ਬਣਾਈ ਹੈ। ਵੈਸੇ ਤਾਂ ਇਹਦੀਆਂ ਬਹੁਤ ਸਾਰੀਆਂ ਰੈਸਿਪੀਜ਼ ਨੇ, ਪਰ ਮੈਂ ਆਪਣੇ ਘਰ ਕਿਸ ਤਰ੍ਹਾਂ ਗੋਭੀ ਬਣਾਉਂਦੀ ਹਾਂ ਉਹ ਮੈਂ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਹਾਂਜੀ, ਇਸ ਦੇ ਲਈ ਮੈਂ ਗੋਭੀ ਨੂੰ ਪਹਿਲਾਂ ਹੀ ਗਰਮ ਪਾਣੀ ਦੇ ਵਿੱਚ ਇੱਕ ਬੋਇਲ ਤੱਕ ਇਹਨੂੰ ਮੈਂ ਵਾਸ਼ ਕਰ ਲਿਆ, ਇੱਕ ਬੋਇਲ ਤੱਕ ਇਹਨੂੰ ਗਰਮ ਕੀਤਾ, ਇਹਨੂੰ ਮੈਂ ਡਰੇਨ ਕੀਤਾ ਆ। ਅਤੇ ਨਾਲੇ ਸਾਈਡ 'ਤੇ ਮੈਂ ਆਲੂ ਜਿਹੜੇ ਹੈ ਪਹਿਲਾਂ ਹੀ ਕੱਟ ਕੇ ਰੱਖ ਲਏ ਹੋਏ ਨੇ ਪਾਣੀ ਵਿੱਚ ਥੋੜ੍ਹੀ ਦੇਰ ਲਈ। ਆਲੂਆਂ ਨੂੰ ਥੋੜ੍ਹਾ ਲੰਬਾ ਲੰਬਾ ਕੱਟਣਾ, ਇਹ ਅੱਛੇ ਲੱਗਦੇ ਆ ਗੋਭੀ ਵਿੱਚ। ਅਤੇ ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ, ਕੜਾਹੀ ਵਿੱਚ ਮੈਂ ਆਇਲ ਗਰਮ ਕੀਤਾ ਆ, ਉਹਦੇ ਵਿੱਚ ਮੈਂ ਆਲੂਆਂ ਨੂੰ ਫਰਾਈ ਕਰ ਲਵਾਂਗੀ। ਆਲੂ ਨੂੰ ਅਸੀਂ ਪੂਰੀ ਤਰ੍ਹਾਂ ਫਰਾਈ ਨਹੀਂ ਕਰਨਾ, ਆਲੂ ਨੂੰ ਅਸੀਂ ਸੱਠ ਤੋਂ ਸੱਤਰ ਪਰਸੈਂਟ ਫਰਾਈ ਕਰਾਂਗੇ। ਜਿੰਨੇ ਸਾਡੇ ਆਲੂ ਹੈ, ਆਲੂਆਂ ਦੀ ਕੁਆਂਟਿਟੀ ਦੇ ਅਕੋਰਡਿੰਗ ਮੈਂ ਨਮਕ ਐਡ ਕਰ ਰਹੀ ਹਾਂ, ਜ਼ਿਆਦਾ ਨਮਕ ਐਡ ਨਹੀਂ ਕਰਾਂਗੇ ਅਸੀਂ ਇਹਦੇ ਵਿੱਚ। ਅਤੇ ਆਲੂਆਂ ਨੂੰ ਅਸੀਂ ਇੱਥੇ ਥੋੜ੍ਹਾ ਫਰਾਈ ਕਰ ਲਾਂਗੇ। ਆਲੂ ਸਾਡੇ ਫਰਾਈ ਹੋ ਗਏ ਨੇ, ਇਹਨਾਂ ਨੂੰ ਹੁਣ ਮੈਂ ਆਪਾਂ ਕੱਢ ਲੈਂਦੇ ਹਾਂ ਬਾਹਰ। ਲੋਹੇ ਦੀ ਕੜਾਹੀ ਵਿੱਚ ਜਦੋਂ ਅਸੀਂ ਇਹ ਗੋਭੀ ਦੀ ਸਬਜ਼ੀ ਬਣਾਉਂਦੇ ਹਾਂ ਤਾਂ ਇਹਦਾ ਕਲਰ ਬਹੁਤ ਅੱਛਾ ਆ ਅਤੇ ਤੁਹਾਨੂੰ ਪਤਾ ਹੈ ਕਿ ਇਹਦੇ ਹੈਲਥ ਬੈਨੀਫਿਟਸ ਵੀ ਬਹੁਤ ਨੇ। ਹਾਂਜੀ, ਹੁਣ ਉਸੇ ਆਇਲ ਦੇ ਵਿੱਚ ਮੈਂ ਗੋਭੀ ਨੂੰ ਫਰਾਈ ਕਰ ਲਵਾਂਗੀ। ਗੋਭੀ ਨੂੰ ਵੀ ਜਿਸ ਤਰ੍ਹਾਂ ਆਲੂ ਫਰਾਈ ਕੀਤੇ ਹੈ ਉਸੇ ਤਰ੍ਹਾਂ ਫਰਾਈ ਕਰਾਂਗੇ ਅਸੀਂ। ਗੈਸ ਦੀ ਫਲੇਮ ਨੂੰ ਅਸੀਂ ਮੀਡੀਅਮ ਹਾਈ ਰੱਖਾਂਗੇ, ਫੁੱਲ ਫਲੇਮ ਨਹੀਂ ਰੱਖਾਂਗੇ। ਹਾਂਜੀ, ਗੋਭੀ ਵਿੱਚ ਵੀ ਅਸੀਂ ਗੋਭੀ ਦੀ ਕੁਆਂਟਿਟੀ ਦੇ ਅਕੋਰਡਿੰਗ ਜਿਹੜਾ ਹੈ ਨਮਕ ਐਡ ਕਰ ਲਵਾਂਗੇ। ਇਹਦੇ ਨਾਲ ਕੀ ਹੋਏਗਾ ਕਿ ਨਮਕ ਗੋਭੀ ਦੇ ਅੰਦਰ ਤੱਕ ਜਿਹੜਾ ਆ ਐਬਜ਼ੌਰਬ ਹੋ ਜਾਏਗਾ, ਨਹੀਂ ਤਾਂ ਗੋਭੀ ਜਿਹੜੀ ਹੈ ਉਹ ਸਾਡੀ ਥੋੜ੍ਹੀ ਫਿੱਕੀ ਰਹਿ ਜਾਂਦੀ ਹੈ। ਗੋਭੀ ਵੀ ਸਾਡੀ ਹੋ ਗਈ ਹੈ, ਇਹਨੂੰ ਅਸੀਂ ਇਹਨੂੰ ਵੀ ਅਸੀਂ ਸੱਠ ਤੋਂ ਸੱਤਰ ਪਰਸੈਂਟ ਹੀ ਕਰਾਂਗੇ, ਪਕਾਵਾਂਗੇ, ਪੂਰੀ ਨਹੀਂ ਪਕਾਵਾਂਗੇ। ਹਾਂਜੀ, ਬਰਾਊਨ ਹੋ ਗਈ ਹੈ, ਅਸੀਂ ਇਹਨੂੰ ਵੀ ਹੁਣ ਬਾਹਰ ਕੱਢ ਲਾਂਗੇ। ਬਹੁਤ ਜ਼ਿਆਦਾ ਆਇਲ ਨਹੀਂ ਅਸੀਂ ਪਾਇਆ। ਮਸਾਲੇ ਲਈ ਮੈਂ ਇੱਥੇ ਤਿੰਨ ਪਿਆਜ਼ ਲਏ ਨੇ, ਮੀਡੀਅਮ ਸਾਈਜ਼ਡ ਹੈ। ਹਰੀ ਮਿਰਚ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਲਓਗੇ। ਦੋ ਟਮਾਟਰ ਨੇ ਔਰ ਅਦਰਕ ਦਾ ਟੁਕੜਾ ਹੈ ਅਤੇ ਦਸ ਤੋਂ ਪੰਦਰਾਂ ਕਲੀਆਂ ਮੈਂ ਲਸਣ ਦੀਆਂ ਆ ਲੈ ਲਈਆਂ ਨੇ। ਹਾਂਜੀ, ਇਹਨਾਂ ਨੂੰ ਸਾਰੇ ਸਮਾਨ ਨੂੰ ਅਸੀਂ ਚੌਪ ਕਰ ਲਵਾਂਗੇ ਅਲੱਗ-ਅਲੱਗ। ਸਭ ਤੋਂ ਪਹਿਲਾਂ ਕੜਾਹੀ ਵਿੱਚ ਤੇਲ ਥੋੜ੍ਹਾ ਜਿਹਾ ਲੈ ਕੇ ਗਰਮ ਕਰ ਲਾਂਗੇ। ਉਹਦੇ ਵਿੱਚ ਮੈਂ ਤਿੰਨ ਤੇਜ਼ ਪੱਤਾ, ਦਾਲਚੀਨੀ, ਮੋਟੀ ਇਲਾਇਚੀ ਅਤੇ ਇੱਕ ਚਮਚ ਜ਼ੀਰਾ, ਇਹ ਸਭ ਕੁਝ ਮੈਂ ਤੇਲ ਦੇ ਵਿੱਚ ਐਡ ਕਰ ਰਹੀ ਹਾਂ। ਇਹ ਵਾਲੇ ਡਰਾਈ ਮਸਾਲੇ ਨੂੰ ਅਸੀਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਲਸਣ ਨੂੰ ਮੈਂ ਚੌਪ ਕਰ ਲਿਆ ਸੀ, ਲਸਣ ਐਡ ਕਰ ਦੇਵਾਂਗੇ ਇਹਦੇ ਵਿੱਚ।
ਹਲਕਾ ਬਰਾਊਨ ਹੋਣ ਤੱਕ ਅਸੀਂ ਲਸਣ ਜਿਹੜਾ ਹੈ ਇਹਦੇ ਵਿੱਚ ਪਕਾ ਲੈਣਾ ਹੈ। ਲਸਣ ਸਾਡਾ ਆਲਮੋਸਟ ਹੋ ਹੀ ਗਿਆ। ਇਹਦੇ ਵਿੱਚ ਅਸੀਂ ਪਿਆਜ਼ ਐਡ ਕਰ ਰਹੇ ਹਾਂ। ਪਿਆਜ਼ ਤੁਸੀਂ ਜ਼ਿਆਦਾ ਬਰੀਕ ਵੀ ਕਰ ਸਕਦੇ ਹੋ, ਮੈਂ ਥੋੜ੍ਹੇ ਜਿਹਾ ਵੱਡਾ ਸਾਈਜ਼ ਹੀ ਰੱਖਿਆ ਪਿਆਜ਼ਾਂ ਦਾ। ਪਿਆਜ਼ਾਂ ਨੂੰ ਅਸੀਂ ਪਕਾ ਲਾਂਗੇ। ਹਲਕੇ ਜਿਹੜੇ ਟਰਾਂਸਲੂਸੈਂਟ ਹੋ ਗਏ ਪਿਆਜ਼, ਇਹਦੇ ਵਿੱਚ ਮੈਂ ਹਰੀ ਮਿਰਚ ਔਰ ਅਦਰਕ ਐਡ ਕਰ ਰਹੀ ਹਾਂ। ਇਹਨਾਂ ਨੂੰ ਅਸੀਂ ਪਿਆਜ਼ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਹੁਣ ਇਹਦੇ ਵਿੱਚ ਮੈਂ ਹਲਦੀ ਪਾਊਡਰ ਐਡ ਕਰ ਰਹੀ ਹਾਂ। ਹਲਦੀ ਨੂੰ ਅਸੀਂ ਪਹਿਲਾਂ ਪਕਾ ਲਾਂਗੇ ਚੰਗੀ ਤਰ੍ਹਾਂ। ਦੇਗੀ ਮਿਰਚ ਪਾਊਡਰ, ਧਨੀਆ ਪਾਊਡਰ ਤੇ ਕਾਲੀ ਮਿਰਚ ਪਾਊਡਰ, ਇਹਨਾਂ ਨੂੰ ਐਡ ਕਰਕੇ ਚੰਗੀ ਤਰ੍ਹਾਂ, ਹਾਂਜੀ ਹੀਂਗ ਵੀ ਐਡ ਕਰ ਰਹੀ ਹਾਂ ਮੈਂ, ਸੌਰੀ। ਹਾਂਜੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਮਿਲਾ ਲਵਾਂਗੀ। ਮਸਾਲਾ ਸਾਡਾ ਬਹੁਤ ਅੱਛਾ ਭੁੱਜ ਰਿਹਾ ਹੈ, ਇਹਦਾ ਕਲਰ ਬੜਾ ਅੱਛਾ ਆ ਰਿਹਾ ਹੈ। ਇਸੇ ਸਟੇਜ ਤੇ ਟਮਾਟਰ ਐਡ ਕਰਾਂਗੇ ਇਹਦੇ ਵਿੱਚ। ਟਮਾਟਰਾਂ ਨੂੰ ਅਸੀਂ ਥੋੜ੍ਹਾ ਜ਼ਿਆਦਾ ਚੰਗੀ ਤਰ੍ਹਾਂ ਭੁੰਨਾਂਗੇ। ਇਹਨਾਂ ਨੂੰ ਅਸੀਂ ਇਹੀ ਆਪਣੇ ਸਪੂਨ ਦੇ ਨਾਲ ਦਬਾ ਦਬਾ ਕੇ ਜਿਹੜਾ ਆ ਕਰ ਲਵਾਂਗੇ, ਪਕਾ ਲਾਂਗੇ। ਟਮਾਟਰ ਤੋਂ ਬਾਅਦ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ। ਨਮਕ ਅਸੀਂ ਸਿਰਫ ਮਸਾਲੇ ਦੀ ਕੁਆਂਟਿਟੀ ਜਿੰਨਾ ਹੀ ਐਡ ਕਰਨਾ ਹੈ, ਕਿਉਂਕਿ ਅਸੀਂ ਆਲੂ ਔਰ ਗੋਭੀ ਵਿੱਚ ਅਲੱਗ-ਅਲੱਗ ਨਮਕ ਜਿਹੜਾ ਆ ਐਡ ਕੀਤਾ ਹੋਇਆ ਹੈ। ਮਸਾਲਾ ਸਾਡਾ ਭੁੱਜ ਰਿਹਾ, ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ ਇਹਦੇ ਵਿੱਚ। ਟਮਾਟਰਾਂ ਦਾ ਸਾਈਜ਼ ਥੋੜ੍ਹਾ ਵੱਡਾ ਹੈ, ਇਸ ਲਈ ਇਹਨੂੰ ਥੋੜ੍ਹਾ ਅਸੀਂ ਮੈਸ਼ ਕਰ ਕਰਕੇ ਪਕਾਵਾਂਗੇ। ਤੁਸੀਂ ਟੋਮੈਟੋ ਪਿਊਰੀ ਬਣਾ ਕੇ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ ਜੇ ਤੁਹਾਨੂੰ ਟਮਾਟਰ ਇਸ ਤਰ੍ਹਾਂ ਨਹੀਂ ਪਸੰਦ। ਆਇਲ ਬਿਲਕੁਲ ਅਲੱਗ ਹੋ ਗਿਆ ਮਸਾਲੇ ਤੋਂ। ਸਾਡਾ ਚੰਗੀ ਤਰ੍ਹਾਂ ਮਸਾਲਾ ਜਿਹੜਾ ਆ ਉਹ ਭੁੱਜ ਗਿਆ। ਮਸਾਲਾ ਜ਼ਿਆਦਾ ਭੁੰਨਣ ਨਾਲ ਹੀ ਬਹੁਤ ਵਧੀਆ ਇਹਦਾ ਫਲੇਵਰ ਆਉਂਦਾ। ਵਿੱਚ ਮੈਂ ਦਹੀਂ ਜਿਹੜਾ ਆ ਉਹਦੇ ਦੋ ਚਮਚ ਐਡ ਕਰ ਰਹੀ ਹਾਂ, ਤੁਸੀਂ ਥੋੜ੍ਹਾ ਵੱਧ ਵੀ ਐਡ ਕਰ ਸਕਦੇ ਹੋ। ਦਹੀਂ ਐਡ ਕਰਨ ਲੱਗਿਆਂ ਜਿਹੜੀ ਗੈਸ ਦੀ ਫਲੇਮ ਹੈ ਉਹ ਲੋ ਹੋਣੀ ਚਾਹੀਦੀ ਹੈ ਅਤੇ ਦਹੀਂ ਜਿਹੜਾ ਹੈ ਉਹ ਖੱਟਾ ਨਹੀਂ ਹੋਣਾ ਚਾਹੀਦਾ। ਜੇ ਅਸੀਂ ਜ਼ਿਆਦਾ ਗਰਮ ਮਸਾਲੇ ਵਿੱਚ ਦਹੀਂ ਪਾਵਾਂਗੇ ਤਾਂ ਦਹੀਂ ਸਾਡਾ ਜਿਹੜਾ ਆ ਫਟ ਵੀ ਸਕਦਾ। ਕਸੂਰੀ ਮੇਥੀ ਐਡ ਕੀਤੀ ਹੈ ਇਹਦੇ ਵਿੱਚ।
ਮਸਾਲਾ ਸਾਡਾ ਰੈਡੀ ਹੋ ਰਿਹਾ ਹੈ। ਦਹੀਂ ਐਡ ਕਰਨ ਤੋਂ ਬਾਅਦ ਅਸੀਂ ਦੋ ਤੋਂ ਤਿੰਨ ਮਿੰਟ ਤੱਕ ਜਿਹੜਾ ਇਹ ਮਸਾਲਾ ਭੁੰਨਣਾ ਹੈ ਅਸੀਂ। ਸਾਡਾ ਮਸਾਲਾ ਬਿਲਕੁਲ ਤਿਆਰ ਹੋ ਗਿਆ, ਉਹਦੇ ਵਿੱਚ ਅਸੀਂ ਗੋਭੀ ਐਡ ਕਰ ਦੇਵਾਂਗੇ। ਪਹਿਲਾਂ ਅਸੀਂ ਗੋਭੀ ਐਡ ਕਰਾਂਗੇ, ਇਹਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਆਲੂ ਐਡ ਕਰ ਦੇਵਾਂਗੇ। ਗੋਭੀ ਔਰ ਆਲੂ ਦੋਨੋਂ ਪੱਕੇ ਹੋਏ ਨੇ, ਫਰਾਈ ਆਲਰੇਡੀ ਕੀਤੇ ਸੀ, ਇਸ ਲਈ ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ ਪੱਕਣ ਲਈ। ਇਹ ਗੋਭੀ ਦਾ ਬੜਾ ਅੱਛਾ ਫਲੇਵਰ ਆਉਂਦਾ ਹੈ। ਤੁਸੀਂ ਇਹਦੇ ਵਿੱਚ ਆਮਚੂਰ ਵੀ ਐਡ ਕਰ ਸਕਦੇ ਹੋ ਜੇ ਤੁਹਾਨੂੰ ਥੋੜ੍ਹਾ ਜ਼ਿਆਦਾ ਖੱਟਾ ਫਲੇਵਰ ਚਾਹੀਦਾ ਤਾਂ। ਵੈਸੇ ਤਾਂ ਦਹੀਂ ਨਾਲ ਹੀ ਇਹਦਾ ਫਲੇਵਰ ਬਹੁਤ ਅੱਛਾ ਆ ਜਾਂਦਾ ਹੈ। ਚੰਗੀ ਤਰ੍ਹਾਂ ਮਿਲਾ ਦੇਵਾਂਗੇ, ਸਾਰੀ ਕੋਟਿੰਗ ਹੋ ਜਾਣੀ ਚਾਹੀਦੀ ਹੈ ਮਸਾਲੇ ਦੀ। ਹੁਣ ਇਸ ਨੂੰ ਕਵਰ ਕਰਕੇ ਅਸੀਂ ਪੰਜ ਤੋਂ ਸੱਤ ਮਿੰਟ ਤੱਕ ਜਿਹੜਾ ਆ ਉਹ ਰੱਖ ਲਾਂਗੇ ਮੀਡੀਅਮ ਫਲੇਮ 'ਤੇ। ਮੀਡੀਅਮ ਲੋ ਫਲੇਮ 'ਤੇ ਰੱਖੋਗੇ ਤੁਸੀਂ। ਇੱਕ ਵਾਰ ਫਿਰ ਤੋਂ ਹਿਲਾ ਦਿਓ। ਆਲਮੋਸਟ ਸਾਡੀ ਗੋਭੀ ਜਿਹੜੀ ਆ ਉਹ ਰੈਡੀ ਹੈ, ਮਸਾਲੇਦਾਰ, ਬੜਾ ਅੱਛਾ ਕਲਰ ਆਇਆ ਇਹਦਾ। ਇਹਦੇ ਉੱਪਰ ਅਸੀਂ ਹਰੀ ਹਰਾ ਧਨੀਆ ਪਾ ਦਾਂਗੇ। ਜਦੋਂ ਅਸੀਂ ਲੋਹੇ ਦੀ ਕੜਾਹੀ ਵਿੱਚ ਇਸ ਤਰ੍ਹਾਂ ਦੀ ਕੋਈ ਸਬਜ਼ੀ ਬਣਾਉਂਦੇ ਹਾਂ ਤਾਂ ਉਹਦਾ ਬੜਾ ਅੱਛਾ ਕਲਰ ਆਉਂਦਾ ਹੈ। ਧਨੀਏ ਨੂੰ ਮਿਲਾ ਦਾਂਗੇ ਅਸੀਂ ਚੰਗੀ ਤਰ੍ਹਾਂ। ਪੰਜ ਮਿੰਟ ਹੋਰ ਰੱਖਾਂਗੇ ਅਸੀਂ। ਪੰਜ ਮਿੰਟ ਬਾਅਦ ਜਿਹੜੀ ਇਹ ਸਾਡੀ ਸਬਜ਼ੀ ਜਿਹੜੀ ਰੈਡੀ ਹੋ ਗਈ ਹੈ, ਇਹਨੂੰ ਅਸੀਂ ਸਰਵ ਕਰਾਂਗੇ। ਬੜਾ ਅੱਛਾ ਕਲਰ ਆ ਰਿਹਾ ਸਬਜ਼ੀ ਦਾ। ਹਲਵਾਈ ਸਟਾਈਲ ਗੋਭੀ ਬਣ ਕੇ ਰੈਡੀ ਹੋਈ ਹੈ। ਇਸ ਤਰ੍ਹਾਂ ਗੋਭੀ ਪਹਿਲੇ ਫਰਾਈ ਕਰਕੇ ਬਾਅਦ ਵਿੱਚ ਸਬਜ਼ੀ ਬਣਾਉਣ ਦੇ ਨਾਲ ਗੋਭੀ ਜਿਹੜੀ ਹੈ ਓਵਰ ਕੁੱਕ ਨਹੀਂ ਹੁੰਦੀ, ਜੋ ਕਿ ਕਈ ਵਾਰ ਨਾਰਮਲ ਸਬਜ਼ੀ ਬਣਾਉਣ ਲੱਗਿਆ ਹੁੰਦੀ ਹੈ। ਜੇ ਤੁਹਾਨੂੰ ਮੇਰੀ ਇਹ ਰੈਸਿਪੀ ਅੱਛੀ ਲੱਗੀ ਹੈ ਤਾਂ ਮੇਰੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.